ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੂਕ ਮਹੱਲਾ 3 ਜਾਂ ਸਤ ਗੁਰ ਕੀ ਪ੍ਰਤੀਤ ਨ ਆਈਆ ਸਬਦ ਨ ਲਾਗੋ ਭਾਉ ਓ ਸੁਨੋ ਸੁਖ ਨ ਉਪਜੈ ਭਾਵੈ ਸੋ ਗੇੜਾ ਆਵਜਾ ਸਤ ਗੁਰ ਕੀ ਪਰ ਤੀਤ ਨ ਆਈਆ ਸਬਦ ਨ ਲਾਗੋ ਭਾਉ ਓ ਸੋ ਨ ਸੁਖ ਨ ਉਪਜੈ ਭਾਵੈ ਸੌ ਗੇੜਾ ਆਵਜਾ ਨਾਨਕ ਗੁਰਮੁਖ ਸਹਿਜ ਮਿਲੈ ਸੱਚੇ ਸਿਉ ਲੇਵਲਾਉ ਮਹੱਲਾ ਤੀਜਾ ਏ ਮਨ ਐਸਾ ਸਤਿਗੁਰ ਖੋਜ ਲਹੁ ਜੇ ਤਸੀਵੈ ਜਨਮ ਮਰਨ ਦੁਖ ਜਾਇ ਸਹਸਾ ਮੂਲ ਨ ਹੋਵਈ ਹਾਉ ਮੈਂ ਸ਼ਬਦ ਜਲਾਇ ਕੂੜ ਕੀ ਪਾਲ ਵਿਚ ਹਾਉ ਨਿਕਲੈ ਸੱਚ ਵਸੈ ਮਨ ਆਈ ਅੰਤਰ ਸਾਤ ਮਨ ਸੁਖ ਹੋਈ ਸੱਚ ਸੰਜਮ ਕਾਰ ਕਮਾਈ ਨਾਨਕ ਪੂਰ ਕਰਮ ਸਤ ਗੁਰ ਮਿਲੈ ਹਰ ਜੀਓ ਕਿਰਪਾ ਕਰੇ ਰਜਾਏ ਪਾਉੜੀ ਜਿਸ ਕੈ ਘਰ ਦੀਬਾਨ ਹਰ ਹੋਵੇ ਤਿਸ ਕੀ ਮੁਠੀ ਵਿੱਚ ਜਗਤ ਸਭ ਆਇਆ ਤੇਸ ਕਉ ਤਲ ਕੀ ਕਿਸੈ ਕੀ ਨਾਹੀ ਤੇਸ ਕਉ ਤਲ ਕੀ ਕਿਸੈ ਦੀ ਨਾਹੀ ਹਰ ਦੀ ਬਾਣ ਸਭ ਆਣ ਪੈਰੀ ਪਾਇਆ ਮਾਨਸਾ ਕਉ ਦੀ ਬਾਣ ਹੋ ਕੋਈ ਨਸ ਭਜ ਨਿਕਲੈ ਹਰਦੀਬਾਨ ਹੋ ਕੋਈ ਕਿਥੈ ਜਾਇ ਸੋ ਐਸਾ ਹਰਦੀਬਾਨ ਵਸਿਆ ਭਗਤਾ ਕੈ ਹਿਰਦੈ ਤਿਨ ਰਹੇ ਦੇਖੋਦੇ ਆਣ ਸਭ ਭਗਤਾ ਅੱਗੇ ਖਲਵਾਇਆ ਹਰ ਨਾਮੈ ਕੀ ਵਢਾਈ ਕਰਮ ਪਰਾਪਤ ਹੋਵੈ ਗੁਰਮੁਖੇ ਵਿਰਲੇ ਕਿਨੈ ਧਾਇਆ ਹਰ ਨਾਮੈ ਕੀ ਵਢਾਈ ਕਰਮ ਪਰਾਪਤ ਹੋਵੈ ਗੁਰਮੁਖ ਵਿਰਲੇ ਕਿਨਹਿ ਧਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਸਤਗੁਰ ਕੀ ਪਰਤੀਤ ਨ ਆਈਆ ਸਬਦ ਨਾ ਲਾਗੋ ਭਾਵ ਓਸ ਨੋਂ ਸੁਖ ਨਾ ਉਪਜੈ ਭਾਵੈ ਸੌ ਗੇੜਾ ਆਵ ਜਾਉ ਵਾਰ ਵਡਹੰਸ ਕੀ ਮਹਲਾ ਚੌਥਾ ਪਉੜੀ 14ਵੀਂ ਸਲੋਕਾ ਨਾਲ